ਲਓ ਜੀ, ਸਾਰੇ ਇੰਤਜ਼ਾਰ ਖਤਮ ਹੋ ਗਏ ਨੇ ਤੇ ਵੋਟਾਂ ਦਾ ਨਤੀਜਾ ਆਉਣਾ ਸ਼ੁਰੂ ਹੋ ਗਿਆ ਹੈ। ਪੂਰੇ ਭਾਰਤ ਦੇ ਵਿੱਚ ਜਿਹੜੀ ਵੋਟਾਂ ਦੀ ਗਿਣਤੀ ਆ, ਉਹ ਸ਼ੁਰੂ ਹੋ ਚੁੱਕੀ ਹੈ ਤੇ ਅੱਜ ਪਤਾ ਲੱਗੂਗਾ ਕੁੰਡੀਆਂ ਦੇ ਸਿੰਗ ਫਸ ਗਏ, ਕੋਈ ਨਿੱਤਰੂ ਵੜੇਵੇਂ ਖਾਣੀ। ਔਰ ਰੁਝਾਨਾਂ ਦੇ ਵਿੱਚ ਇਸ ਟਾਈਮ ਪੰਜਾਬ ਦੇ ਵਿੱਚੋਂ ਅੰਮ੍ਰਿਤਪਾਲ ਖਡੂਰ ਸਾਹਿਬ ਸੀਟ ਤੋਂ ਅੱਗੇ ਚੱਲ ਰਹੇ ਨੇ ਔਰ ਰਾਹੁਲ ਗਾਂਧੀ ਜਿਹੜੇ ਰਾਏਬਰੇਲੀ ਸੀਟ ਤੋਂ ਅੱਗੇ ਚੱਲ ਰਹੇ ਨੇ, ਅਮਿਤ ਸ਼ਾਹ ਆਪਣੀ ਸੀਟ ਤੋਂ ਅੱਗੇ ਚੱਲ ਰਿਹਾ ਹੈ ਔਰ ਬਾਕੀ ਸੀਟਾਂ ਦੇ ਰੁਝਾਨ ਤੁਹਾਨੂੰ ਵਾਰੀ-ਵਾਰੀ ਦੱਸਣੇ ਨੇ। ਪੂਰਾ ਦਿਨ ਤੁਹਾਨੂੰ ਬੜੀ ਪੁਖਤਾ ਜਾਣਕਾਰੀ ਦੇਵਾਂਗੇ, ਕਾਹਲੀ 'ਚ ਨਹੀਂ ਦੇਵਾਂਗੇ। ਹੋ ਸਕਦਾ 1 ਮਿੰਟ ਪਿੱਛੋਂ ਦੇ ਲਈਏ, ਪਰ ਜਾਣਕਾਰੀ ਪੁਖਤਾ, ਸਹੀ ਤੇ ਸੱਚੀ ਦੇਵਾਂਗੇ। ਕਾਹਲ ਦੇ ਵਿੱਚ ਝੂਠੀ ਤੇ ਗਲਤ ਜਾਣਕਾਰੀ ਨਹੀਂ ਦੇਵਾਂਗੇ। ਸੋ ਇਸ ਟਾਈਮ 543 ਲੋਕ ਸਭਾ ਦੀਆਂ ਸੀਟਾਂ ਦੇ ਉੱਪਰ VOTING ਦੀ ਗਿਣਤੀ ਸ਼ੁਰੂ ਹੋ ਚੁੱਕੀ ਹੈ ਔਰ ਮੈਂ ਤੁਹਾਨੂੰ ਥੋੜਾ ਪਿੱਛੇ ਝਾਤ ਮਰਵਾ ਦੇਵਾਂ। 2014 ਦੇ ਵਿੱਚ ਜਦੋਂ ਸਰਕਾਰ ਬਣੀ ਹੈ ਮੋਦੀ ਸਰਕਾਰ, ਤਾਂ ਉਸ ਵਕਤ ਜਿਹੜਾ ਬੀਜੇਪੀ ਦਾ ਗੱਠਜੋੜ ਸੀ, ਐਨਡੀਏ ਗੱਠਜੋੜ, ਉਸ ਨੂੰ 336 ਸੀਟਾਂ ਮਿਲੀਆਂ ਸੀਗੀਆਂ ਔਰ ਜਿਹੜਾ ਕਾਂਗਰਸ ਦੀ ਅਗਵਾਈ ਵਾਲਾ ਗੱਠਜੋੜ ਸੀਗਾ ਯੂਪੀਏ, ਉਸ ਨੂੰ 59 ਸੀਟਾਂ ਮਿਲੀਆਂ ਸੀ। ਜੇ ਆਪਾਂ ਇਕੱਲੇ ਇਕੱਲੇ ਦੀ ਗੱਲ ਕਰੀਏ ਤਾਂ ਬੀਜੇਪੀ ਨੂੰ 2014 ਦੀਆਂ ਵੋਟਾਂ ਦੇ ਵਿੱਚ 282 ਸੀਟਾਂ ਤੇ ਕਾਂਗਰਸ ਨੂੰ ਸਿਰਫ 44 ਸੀਟਾਂ ਮਿਲੀਆਂ ਸੀ। ਉਸ ਤੋਂ ਅੱਗੇ ਜਦੋਂ ਦੂਜੀ ਵਾਰ ਮੋਦੀ ਪ੍ਰਧਾਨ ਮੰਤਰੀ ਬਣਦੇ ਨੇ ਤਾਂ ਬੀਜੇਪੀ ਨੂੰ 303 ਸੀਟਾਂ ਮਿਲੀਆਂ ਸੀ ਤੇ ਕਾਂਗਰਸ ਨੂੰ ਮਿਲੀਆਂ ਸੀਗੀਆਂ 52। ਤੇ ਜੇਕਰ ਆਪਾਂ ਗੱਠਜੋੜ ਦੀ ਗੱਲ ਕਰੀਏ ਤਾਂ ਬੀਜੇਪੀ ਦੀ ਅਗਵਾਈ ਵਾਲਾ ਜਿਹੜਾ ਐਨਡੀਏ ਗੱਠਜੋੜ ਹੈ, ਉਸ ਨੂੰ 351 ਤੇ ਜਿਹੜਾ ਯੂਪੀਏ ਕਾਂਗਰਸ ਦੀ ਅਗਵਾਈ ਵਾਲਾ ਗੱਠਜੋੜ ਹੈ, ਉਸ ਨੂੰ 90 ਸੀਟਾਂ ਮਿਲੀਆਂ ਸੀ। ਔਰ ਇਸ ਵਾਰ ਜਿਹੜਾ ਮੁਕਾਬਲਾ ਬਹੁਤ ਫਸਵਾਂ ਹੈ, ਪੂਰੇ ਦੇਸ਼ ਦੀਆਂ ਹੀ ਨਹੀਂ ਦੁਨੀਆ ਦੀਆਂ ਜਿਹੜੀਆਂ ਨਜ਼ਰਾਂ ਨੇ ਗਗਨਦੀਪ ਜੀ, ਦੁਨੀਆ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਭਾਰਤ ਵੱਲ ਲੱਗੀਆਂ ਹੋਈਆਂ ਨੇ, ਕਿਉਂਕਿ ਪੂਰੀ ਦੁਨੀਆ ਦੀ ਸਿਆਸਤ ਤੇ ਪੂਰੀ ਦੁਨੀਆ ਦੀ ਆਰਥਿਕ ਮੰਡੀ ਭਾਰਤ ਦੇ ਬਾਜ਼ਾਰ ਦੇ ਉੱਪਰ ਬਹੁਤ ਵੱਡਾ ਨਜ਼ਰ ਰੱਖਦੀ ਹੈ, ਕਿਉਂਕਿ ਭਾਰਤ ਦੀ ਆਬਾਦੀ ਬਹੁਤ ਜ਼ਿਆਦਾ ਹੈ, ਭਾਰਤ 'ਚ ਖਪਤ ਬਹੁਤ ਹੁੰਦੀ ਹੈ ਚੀਜ਼ਾਂ ਦੀ, ਮੁਨਾਫਾ ਬਹੁਤ ਜ਼ਿਆਦਾ ਭਾਰਤ 'ਚੋਂ ਕੰਪਨੀਆਂ ਕਮਾਉਂਦੀਆਂ ਨੇ, ਹਰ ਇੱਕ ਦੀ ਨਜ਼ਰ ਭਾਰਤ ਦੇ ਉੱਪਰ ਬਣੀ ਰਹਿੰਦੀ ਹੈ। ਔਰ ਅੱਜ ਸ਼ੁਰੂਆਤੀ ਰੁਝਾਨ ਸ਼ੁਰੂ ਹੋ ਚੁੱਕੇ ਨੇ, ਵੋਟਾਂ ਦੀ ਗਿਣਤੀ ਸ਼ੁਰੂ ਹੋ ਚੁੱਕੀ ਹੈ ਔਰ ਜਿਹੜੇ ਐਗਜ਼ਿਟ ਪੋਲ ਨੇ, ਮੈਂ ਜੇਕਰ ਗਗਨ ਜੀ ਤੁਹਾਡੇ ਤੋਂ ਪੁੱਛਾਂ ਤਾਂ ਐਗਜ਼ਿਟ ਪੋਲ ਜੋ ਦੱਸ ਰਹੇ ਸੀ ਸਰਵੇ, ਕੀ ਨਤੀਜਾ ਉਹਦੇ ਮੁਤਾਬਕ ਹੀ ਆਊਗਾ?
ਤੁਸੀਂ ਖੁਦ ਕਹਿ ਰਹੇ ਹੋ ਜੀ, ਜਿਹੜੇ 2014 ਔਰ 2019 ਦੇ ਰਿਜ਼ਲਟ ਆਏ ਸੀਗੇ, ਜਦੋਂ ਨਰਿੰਦਰ ਮੋਦੀ ਦਾ ਚਿਹਰਾ ਇੱਕ ਵੱਡਾ ਚਿਹਰਾ ਸੀਗਾ, ਮਤਲਬ ਐਨਡੀਏ ਪੂਰਾ ਪੀਕ ਤੇ ਸੀਗਾ, 400 ਤਾਂ ਉਦੋਂ ਨਹੀਂ ਪਾਰ ਕਰ ਪਾਏ, 350 ਤੱਕ ਟੱਚ ਕੀਤਾ ਇੱਕ ਵਾਰੀ, ਜਿਵੇਂ ਤੁਸੀਂ ਦੱਸਿਆ। ਇਸ ਵਾਰ ਜਿਹੜੇ ਐਗਜ਼ਿਟ ਪੋਲ ਹੈ ਨਾ, ਐਗਜ਼ਿਟ ਪੋਲ ਸੱਚ ਨਹੀਂ ਹੁੰਦੇ। ਸੀ ਵੋਟਰ ਸਰਵੇ ਦੇ ਜਿਹੜੇ ਮੁਖੀ ਹੈ ਨਾ, ਜਿਹੜੇ ਏਬੀਪੀ ਦੀ ਸਰਵੇ ਕਰਦੇ, ਵੱਡਾ ਇੱਕ ਅਦਾਰਾ ਹੈ, ਉਹ ਖੁਦ ਕਹਿ ਕੇ ਜਾਂਦੇ ਕਿ ਸਾਡਾ ਕੰਮ ਨਹੀਂ ਹੈ ਸੀਟਾਂ ਸ਼ੇਅਰ, ਜਿਹੜਾ ਸੀਟ ਸ਼ੇਅਰ ਹੈ ਉਹਨੂੰ ਕਲੀਅਰ ਕੱਟ ਦੱਸਣਾ, ਕਿਉਂਕਿ ਸਾਡਾ ਇਹ ਕੰਮ ਨਹੀਂ। ਅਸੀਂ ਵੋਟ ਸ਼ੇਅਰ ਦੱਸਦੇ ਹਾਂ, ਜਨਤਾ ਦਾ ਰੁਝਾਨ ਦੱਸ ਸਕਦੇ ਹਾਂ। ਸੀਟ ਸ਼ੇਅਰ ਚੈਨਲਾਂ ਦੀ ਲੋੜ ਹੈ, ਟੀਆਰਪੀ ਦੀ ਲੋੜ ਹੈ। ਸੋ
ਮਤਲਬ ਇੱਕ ਤੁੱਕਾ ਹੈ, ਤੁੱਕਾ ਹੈ ਜਿਹੜਾ ਸਰਵੇ ਆ, ਐਗਜ਼ਿਟ ਪੋਲ ਆ, ਇਹ ਇੱਕ ਤੁੱਕਾ ਹੈ ਤੇ ਇਹੀ ਗੱਲ ਮੇਰੇ ਖਿਆਲ ਨਾਲ ਗਗਨ ਤੁਸੀਂ ਕਹਿਣੀ ਚਾਹ ਰਹੇ ਹੋ।
ਬਿਲਕੁਲ, ਇਹ ਤੁੱਕਾ ਹੁੰਦਾ, ਸੀਟ ਸ਼ੇਅਰ ਬਾਰੇ ਕੋਈ ਵੀ ਕਹਿ ਨਹੀਂ ਸਕਦਾ। ਆਪਾਂ ਫਰੀਦਕੋਟ ਦੇ ਵਿੱਚ ਖੜੇ ਹਾਂ। ਫਰੀਦਕੋਟ ਦੇ ਵਿੱਚ ਲੋਕਾਂ ਦੇ ਵੱਖ-ਵੱਖ ਰੁਝਾਨ ਆ, ਆਪਣੇ ਆਪਣੇ ਤੁੱਕੇ ਲੱਗ ਰਹੇ ਆ ਨਾ। ਕੋਈ ਕਹਿ ਰਿਹਾ ਕਿ ਭਾਈ ਸਰਬਜੀਤ ਸਿੰਘ ਖਾਲਸਾ ਐਂਡ ਦੇ ਵਿੱਚ ਆ ਕੇ ਬਾਜ਼ੀ ਮਾਰ ਗਏ। ਕਰਮਜੀਤ ਅਨਮੋਲ 3-4 ਮਹੀਨਿਆਂ ਤੋਂ ਲਗਾਤਾਰ ਆਪਣਾ ਕੰਮ ਕਰ ਰਹੇ ਸੀ, ਪਰ ਫਾਈਨਲ ਕੁਝ ਨਹੀਂ ਦੱਸ ਪਾਊਗਾ। ਬਾਕੀ ਉਮੀਦਵਾਰ ਵੀ ਮੁਕਾਬਲੇ ਦੇ ਵਿੱਚ ਹੈ। ਮੁਕਾਬਲਾ ਚੌਤਰਫਾ, ਪੰਜ ਤਰਫਾ ਹੈ, ਸੋ ਕੋਈ ਵੀ ਫਾਈਨਲ ਜਿਹੜਾ ਹੈਗਾ ਆਪਾਂ ਪਹਿਲਾਂ ਹਲੇ ਦੱਸ ਨਹੀਂ ਪਾਵਾਂਗੇ।
ਅੱਛਾ, ਦੇਖੋ ਕਮਲਜੀਤ, ਤੁਹਾਨੂੰ ਕੀ ਲੱਗਦਾ ਕਿ ਐਗਜ਼ਿਟ ਪੋਲ ਦੇ ਨਾਲ ਨਤੀਜਾ ਕੁਝ ਮੈਚ ਕਰ ਸਕਦਾ ਜਾਂ ਨਹੀਂ?
ਮੈਨੂੰ ਲੱਗਦਾ ਸਰ, ਹਰ ਵਾਰੀ ਜਦੋਂ ਐਗਜ਼ਿਟ ਪੋਲ ਦੇ ਨਤੀਜੇ ਆਉਂਦੇ ਆ ਤਾਂ ਉਹਨਾਂ ਵਿੱਚ ਵੱਡਾ ਫੇਰ ਬਦਲ ਵੇਖਣ ਨੂੰ ਮਿਲਦਾ। ਮੈਨੂੰ ਨਹੀਂ ਲੱਗਦਾ ਵੀ ਜਿਹੜਾ ਐਗਜ਼ਿਟ ਪੋਲ ਦਾ ਸਰਵੇ ਆ, ਸਾਰਾ ਰਿਜ਼ਲਟ ਉਹਦੇ ਮੁਤਾਬਕ ਹੀ ਆਊਗਾ, ਵੱਡਾ ਫੇਰ ਬਦਲ ਹੋ ਸਕਦਾ।
ਬਿਲਕੁਲ, ਐਗਜ਼ਿਟ ਪੋਲ ਨੇੜੇ ਤੇੜੇ ਤਾਂ ਹੋ ਸਕਦਾ ਹੁੰਦਾ, ਪਰ ਐਗਜ਼ਿਟ ਪੋਲ ਐਕੂਰੇਟ ਹੋਵੇ ਇਹ ਕਦੇ ਵੀ ਨਹੀਂ ਹੁੰਦਾ। ਸੋ ਜਿਹੜੇ ਰੁਝਾਨ ਨੇ ਉਹ ਸ਼ੁਰੂ ਹੋ ਚੁੱਕੇ ਨੇ ਔਰ ਪੰਜਾਬ ਦੇ ਵਿੱਚ ਜਿਹੜੀ ਨਜ਼ਰ ਹੈ, ਖਾਸ ਕਰ 4-5 ਸੀਟਾਂ ਦੇ ਉੱਪਰ ਮੇਨ ਬਣੀ ਹੋਈ ਹੈ। ਇੱਕ ਖਡੂਰ ਸਾਹਿਬ ਸੀਟ, ਜਿੱਥੋਂ ਅੰਮ੍ਰਿਤਪਾਲ ਸਿੰਘ ਨੇ ਸੀਟ ਨੂੰ ਖਾਸ ਬਣਾ ਦਿੱਤਾ ਸੀ। ਦੂਜਾ ਜਿਹੜੀ ਆ ਫਰੀਦਕੋਟ ਸੀਟ ਖਾਸ ਬਣ ਗਈ ਮੇਰੇ ਖਿਆਲ ਦੇ ਨਾਲ, ਕਿਉਂਕਿ ਇੱਥੇ ਭਾਈ ਸਰਬਜੀਤ ਦੇ ਆਉਣ ਦੇ ਨਾਲ ਇਹ ਸੀਟ ਦਾ ਮੁਕਾਬਲਾ ਜਿਹੜਾ ਉਹ ਫਸਵਾਂ ਤੇ ਟਕਰਾਵਾਂ ਬਣ ਗਿਆ। ਇਦਾਂ ਹੀ ਹੈ ਜੀ?
ਬਿਲਕੁਲ, ਔਰ ਇਸ ਤੋਂ ਇਲਾਵਾ ਆਪਾਂ ਸੰਗਰੂਰ ਦਾ ਵੀ ਜ਼ਿਕਰ ਕਰ ਸਕਦੇ ਹਾਂ, ਕਿਉਂਕਿ ਮਾਨ ਸਾਹਿਬ ਸਿਮਰਨਜੀਤ ਸਿੰਘ ਮਾਨ ਉੱਥੇ ਵੀ ਮੁਕਾਬਲੇ ਦੇ ਵਿੱਚ ਲੱਗ ਰਹੇ ਆ। ਬਠਿੰਡਾ ਤੋਂ ਲੱਖਾ ਸਿੰਘ ਸਿਧਾਣਾ ਆਏ ਜ਼ਰੂਰ ਸੀਗੇ, ਸ਼ੁਰੂ ਸ਼ੁਰੂ ਦੇ ਵਿੱਚ ਉਹਨਾਂ ਨੇ ਆਪਣਾ ਨਾਮ ਵੀ ਚੰਗਾ ਬਣਾਇਆ, ਪ੍ਰਚਾਰ ਵੀ ਬੜੀ ਤੇਜ਼ੀ ਦੇ ਨਾਲ ਕੀਤਾ, ਪਰ ਬਾਅਦ ਦੇ ਵਿੱਚ ਉਹ ਲੱਖਾ ਸਿੰਘ ਸਿਧਾਣਾ ਜਿਹੜਾ ਉਹ ਮੈਪ ਦੇ ਵਿੱਚੋਂ ਇੱਕਦਮ ਗਾਇਬ ਹੋ ਗਿਆ। ਲੁਧਿਆਣਾ ਹੌਟ ਸੀਟ ਹੈ, ਕਿਉਂਕਿ ਉੱਥੋਂ ਰਾਜਾ ਵੜਿੰਗ ਖੁਦ ਜਿਹੜੇ ਕਾਂਗਰਸ ਦੇ, ਪੰਜਾਬ ਕਾਂਗਰਸ ਦੇ ਪ੍ਰਧਾਨ ਹੈ, ਉਹ ਲੜ ਰਹੇ ਹੈ। ਸੋ ਜਿਹੜੀਆਂ ਕੁਝ ਸੀਟਾਂ ਜਿਨ੍ਹਾਂ ਦਾ ਆਪਾਂ ਜ਼ਿਕਰ ਕਰ ਰਹੇ ਹਾਂ, ਚਰਨਜੀਤ ਚੰਨੀ ਜਿਹੜਾ ਪਹਿਲਾ ਅਫੀਸ਼ੀਅਲ ਰੁਝਾਨ ਆਇਆ ECI ਵੱਲੋਂ, ਚਰਨਜੀਤ ਸਿੰਘ ਚੰਨੀ ਜਲੰਧਰ ਤੋਂ ਅੱਗੇ, ਉਹ ਵੀ ਇੱਕ ਹੌਟ ਸੀਟ ਆਪਾਂ ਮੰਨ ਕੇ ਚੱਲ ਸਕਦੇ ਹਾਂ ਜੀ।
ਬਿਲਕੁਲ, ਔਰ ਜਿਸ ਤਰੀਕੇ ਦੇ ਨਾਲ ਆਪਾਂ ਗੱਲ ਕਰੀਏ, ਪੰਜਾਬ ਦੀਆਂ 13 ਸੀਟਾਂ ਦੇ ਵਿੱਚ ਜੋ ਕਮਲ ਆਇਆ, ਐਗਜ਼ਿਟ ਪੋਲ ਆਇਆ, ਉਹਦੇ ਮੁਤਾਬਕ ਆਮ ਆਦਮੀ ਪਾਰਟੀ ਨੂੰ ਬਹੁਤ ਪਿੱਛੇ ਰੱਖਿਆ ਜਾ ਰਿਹਾ ਹੈ। ਕੀ ਲੱਗਦਾ ਹੈ ਕਿ ਆਮ ਆਦਮੀ ਪਾਰਟੀ ਨੂੰ ਝਟਕਾ ਲੱਗ ਸਕਦਾ ਹੈ?
ਲੱਗ ਸਕਦਾ ਜੀ। ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਨੇ ਲੋਕਾਂ ਨਾਲ ਵਾਅਦੇ ਕੀਤੇ ਸੀ, ਉਹ ਵਾਅਦਿਆਂ ਦੇ ਉਹ ਪੂਰਾ ਨਹੀਂ ਉਤਰੇ। ਵਾਅਦੇ ਉਹਨਾਂ ਨੇ ਵੱਡੇ ਕੀਤੇ ਸੀ ਤੇ ਪਰ ਨਿਕਲਿਆ ਕੁਝ ਵੀ ਨਹੀਂ। ਲੋਕਾਂ ਦਾ ਉਹਨਾਂ ਤੋਂ ਮਨ ਫਿੱਕਾ ਪਿਆ ਏ ਤੇ ਉਹਨਾਂ ਨੂੰ ਬਹੁਤ ਵੱਡਾ ਝਟਕਾ ਲੱਗ ਸਕਦਾ ਹੈ।
ਇੱਕ ਵੱਡੀ ਵੱਡੀ ਅਪਡੇਟ ਜਿਹੜੀ ਸ਼ੁਰੂਆਤੀ ਰੁਝਾਨਾਂ 'ਚ ਅਸੀਂ ਦੇਖ ਰਹੇ ਹਾਂ, ਸ਼ੁਰੂਆਤੀ ਰੁਝਾਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ ਲਗਭਗ 5 ਸੀਟਾਂ ਦੇ ਉੱਪਰ ਅੱਗੇ ਚੱਲ ਰਹੀ ਹੈ ਔਰ ਬੀਜੇਪੀ ਦੀ ਵੀ ਬੜਤ ਜਿਹੜੀ 1-2 ਸੀਟਾਂ ਦੇ ਉੱਪਰ ਨਜ਼ਰ ਆ ਰਹੀ।
ਮੈਂ ਇਹਦੇ 'ਚ ਇੱਕ ਹੋਰ ਐਡ ਕਰ ਦੂੰਗਾ, ਬਠਿੰਡਾ ਸੀਟ ਦਾ ਜਿਹੜਾ ਸ਼ੁਰੂਆਤੀ ਰੁਝਾਨ ਹੈ ਬੜਾ ਇੰਟਰਸਟਿੰਗ ਹੈ। ਹਰਸਿਮਰਤ ਕੌਰ ਬਾਦਲ ਲਗਾਤਾਰ ਉੱਥੋਂ ਜਿੱਤਦੇ ਆ ਰਿਹਾ, ਪਰ ਇਸ ਵਾਰ ਰੁਝਾਨਾਂ ਦੇ ਵਿੱਚ, ਸ਼ੁਰੂਆਤੀ ਰੁਝਾਨਾਂ ਦੇ ਵਿੱਚ ਮੈਂ ਜ਼ਿਕਰ ਕਰਦਾ ਕਿ ਉਹ ਪਿੱਛੇ ਚੱਲ ਰਿਹਾ। ਗੁਰਮੀਤ ਸਿੰਘ ਖੁੱਡੀਆਂ ਆਮ ਆਦਮੀ ਪਾਰਟੀ ਦੇ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਅੱਗੇ ਹੈ। ਔਰ ਇਹ ਪਹਿਲਾਂ ਬਾਕੀ ਵੀ ਜਿਹੜੇ ਜਿੰਨੇ ਵੀ ਅਨੁਮਾਨ ਹੁਣ ਤੱਕ ਲਾਏ ਆ, ਕਿਹਾ ਗਿਆ ਸੀ ਕਿ ਜਿਹੜੀਆਂ ਕਾਂਗਰਸ ਦਾ ਜ਼ਿਆਦਾਤਰ ਸੀਟਾਂ ਕੱਢੂਗੀ, ਆਮ ਆਦਮੀ ਪਾਰਟੀ ਬਹੁਤ ਘੱਟ ਸੀਟਾਂ ਕੱਢੂਗੀ, ਪਰ ਬਠਿੰਡਾ ਵੱਡਾ ਫੇਰਬਦਲ ਜਿਹੜਾ ਇਸ ਵਾਰ ਨਜ਼ਰ ਆ ਰਿਹਾ। ਗੁਰਮੀਤ ਸਿੰਘ ਖੁੱਡੀਆਂ ਪਹਿਲੀ ਵਾਰ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਅੱਗੇ ਔਰ ਹਰਸਿਮਰਤ ਕੌਰ ਬਾਦਲ ਪਿੱਛੇ ਹੈ।
ਸ਼ੁਰੂਆਤੀ ਰੁਝਾਨਾਂ ਦੇ ਵਿੱਚ ਪੰਜਾਬ ਦੇ ਵਿੱਚ ਬੀਜੇਪੀ 3 ਸੀਟਾਂ ਤੇ ਅੱਗੇ ਆ ਰਹੀ ਹੈ। ਬੀਜੇਪੀ 3 ਸੀਟਾਂ ਤੇ ਸ਼ੁਰੂਆਤੀ ਰੁਝਾਨਾਂ 'ਚ ਅੱਗੇ ਆ ਰਹੀ ਹੈ ਅਕਾਲੀ ਦਲ ਨਾਲੋਂ ਬੀਜੇਪੀ ਸ਼ੁਰੂਆਤੀ ਰੁਝਾਨਾਂ 'ਚ ਅੱਗੇ ਨਜ਼ਰ ਆ ਰਹੀ ਹੈ।
ਇਹ ਬਹੁਤ ਵੱਡਾ ਝਟਕਾ ਵੀ ਔਰ ਬਹੁਤ ਸਾਰੇ ਜਿਹੜੇ ਦੇਖਣ ਵਾਲੇ ਹੈਰਾਨੀਜਨਕ ਹੈ, ਹੈਰਾਨੀਜਨਕ ਝਟਕਾ ਵੀ ਮੈਂ ਕਹੂੰਗਾ ਜ਼ਰੂਰ, ਕਿਉਂਕਿ ਬੀਜੇਪੀ ਬਾਰੇ ਦੇਖੋ, ਬੀਜੇਪੀ ਸ਼ਹਿਰਾਂ ਦੇ ਵਿੱਚ ਇਸ ਵਾਰ ਵੋਟ ਸ਼ੇਅਰ ਲੈ ਕੇ ਜਾ ਰਹੀ ਹੈ।
ਹੈਰਾਨੀਜਨਕ।
ਪਹਿਲਾਂ ਬਹੁਤ ਘੱਟ ਸੀਟਾਂ ਤੇ, 2 ਜਾਂ 3 ਸੀਟਾਂ ਤੇ ਲੜਦੀ ਸੀ, ਇਸ ਵਾਰ 13 ਸੀਟਾਂ ਤੇ ਬੀਜੇਪੀ ਲੜ ਰਹੀ ਹੈ, ਫਾਈਟ ਕਰ ਰਹੀ ਹੈ। ਸੋ ਉਹਨਾਂ ਦੀ ਪਰਸੈਂਟੇਜ ਤਾਂ ਵਧੂਗੀ, ਵੋਟ ਪਰਸੈਂਟੇਜ ਵਧੂਗੀ, ਇਸ ਵਿੱਚ ਕਿਸੇ ਕੋਈ ਸ਼ੱਕ ਨਹੀਂ ਚਾਹੀਦਾ। ਸ਼ਹਿਰਾਂ ਦੇ ਵਿੱਚੋਂ ਬਹੁਤ ਵੋਟ ਲੈ ਕੇ ਜਾ ਰਹੇ ਆ ਰਾਮ ਮੰਦਿਰ ਦੇ ਨਾਮ ਤੇ, ਔਰ ਪਿੰਡਾਂ ਦੇ ਵਿੱਚੋਂ ਵੀ ਵੋਟ ਜਿਹੜੀ ਹੈ ਬੀਜੇਪੀ ਨੂੰ ਇਸ ਵਾਰ ਪੈ ਰਹੀ ਹੈ। ਇਸ ਤੋਂ ਕਿਸੇ ਨੂੰ ਹੈਰਾਨ ਹੋਣ ਦੀ ਲੋੜ ਨਹੀਂ।
ਮਤਲਬ ਜਿਹੜੀ ਮਜ਼ਦੂਰ ਤਬਕਾ ਸੀਗਾ, ਉਹਨੂੰ ਇਸ ਤਰੀਕੇ ਨਾਲ ਖਿੱਚਿਆ ਗਿਆ ਬੀਜੇਪੀ ਵੱਲੋਂ ਆਪਣੇ ਵੱਲ ਕਿ ਉਹਨਾਂ ਨੂੰ ਇੰਜ ਲੱਗਣ ਲੱਗ ਗਿਆ ਕਿ ਬੀਜੇਪੀ ਸਾਡੀ ਹੈ।
ਬਿਲਕੁਲ, ਪਰ ਉਹ ਲੋਕਾਂ ਨੂੰ ਵੀ ਦੇਖਣਾ ਚਾਹੀਦਾ, ਬਾਕੀ ਦੇਸ਼ ਤੋਂ ਲੋਕਾਂ ਨੂੰ ਸੋਚਣਾ ਚਾਹੀਦਾ ਵੀ ਬੀਜੇਪੀ ਨੇ ਬਾਕੀ ਦੇਸ਼ ਦੇ ਜਿਹੜੇ ਗਰੀਬ ਲੋਕ ਸੀ ਜਾਂ ਹਿੰਦੂ ਭਾਈਚਾਰੇ ਦੇ ਲੋਕ ਆ, ਉਹਨਾਂ ਵਾਸਤੇ ਕੀ ਕੀਤਾ।
ਬਿਲਕੁਲ, ਸ਼ੁਰੂਆਤੀ ਰੁਝਾਨਾਂ ਦੇ ਵਿੱਚ ਪੰਜਾਬ ਦੇ ਵਿੱਚ ਕਾਂਗਰਸ 5 ਥਾਵਾਂ ਤੇ ਅੱਗੇ ਹੈ, ਬੀਜੇਪੀ 3 ਥਾਵਾਂ ਤੇ ਅੱਗੇ ਹੈ, ਅਦਰ ਯਾਨੀ ਕਿ ਅੰਮ੍ਰਿਤਪਾਲ ਸਿੰਘ ਇੱਕ ਸੀਟ ਖਡੂਰ ਸਾਹਿਬ ਦੇ ਉੱਪਰ ਅੱਗੇ ਚੱਲ ਰਿਹਾ ਹੈ ਔਰ ਬੜਾ ਹੀ ਦਿਲਚਸਪ ਮੈਚ ਜਿਹੜਾ ਉਹ ਦੇਖਣ ਨੂੰ ਮਿਲ ਰਿਹਾ। ਪੂਰੇ ਦੇਸ਼ ਦੀ ਜੇ ਆਪਾਂ ਗੱਲ ਕਰੀਏ ਤਾਂ ਪੂਰੇ ਦੇਸ਼ ਦੇ ਅੰਦਰ ਬੀਜੇਪੀ ਜਿਹੜੀ ਆ ਉਹ ਸ਼ੁਰੂਆਤੀ ਰੁਝਾਨਾਂ ਦੇ ਵਿੱਚ ਕਾਫੀ ਅੱਗੇ ਦੇਖਣ ਨੂੰ ਮਿਲ ਰਹੀ ਹੈ। ਸ਼ੁਰੂਆਤੀ ਰੁਝਾਨਾਂ ਦੇ ਵਿੱਚ ਬੀਜੇਪੀ 298 ਤੇ ਕਾਂਗਰਸ 169 ਸੀਟਾਂ ਦੇ ਉੱਪਰ ਅੱਗੇ ਚੱਲ ਰਹੀ ਹੈ ਜੀ।
ਅੰਮ੍ਰਿਤਸਰ ਸੀਟ ਦੇ ਉੱਤੇ ਬੀਜੇਪੀ ਦਾ ਕੈਂਡੀਡੇਟ ਅੱਗੇ ਜਾ ਰਿਹਾ ਹੈ, ਪੰਥਕ ਹਲਕਾ ਅੰਮ੍ਰਿਤਸਰ, ਕਿਉਂਕਿ ਫਿਲਹਾਲ ਉੱਥੇ ਗੁਰਜੀਤ ਸਿੰਘ ਔਜਲਾ ਕਾਂਗਰਸ ਦੇ ਜਿੱਤੇ ਹੋਏ ਨੇ, ਉਸ ਤੋਂ ਪਹਿਲਾਂ ਨਵਜੋਤ ਸਿੰਘ ਸਿੱਧੂ ਰਹੇ ਆ, ਪਰ ਗੁਰਜੀਤ ਸਿੰਘ ਔਜਲਾ ਵੀ ਮੇਰੇ ਹਿਸਾਬ ਨਾਲ 2 ਟਰਮਾਂ ਦੇ ਉੱਥੋਂ ਐਮਪੀ ਹੈ। ਪਰ ਅੰਮ੍ਰਿਤਸਰ ਦੇ ਉੱਤੋਂ ਬੀਜੇਪੀ ਦੇ ਕੈਂਡੀਡੇਟ ਤਰਨਜੀਤ ਸਿੰਘ ਸੰਧੂ, ਜਿਹੜੇ ਬਾਹਰੋਂ ਆ ਕੇ ਸਿੱਧਾ ਉਹਨਾਂ ਨੇ ਇਲੈਕਸ਼ਨ ਲੜਿਆ, ਉਹਨਾਂ ਦਾ ਅੱਗੇ ਹੋਣਾ ਇਹ ਇੱਕ ਵੱਡਾ ਸਵਾਲ ਪੈਦਾ ਕਰਦਾ ਹੈ।
ਮਤਲਬ ਸੱਚਮੁੱਚ ਇਹ ਝਟਕਾ ਹੈ। ਸੋ ਤੁਹਾਡੇ ਨਾਲ ਲਗਾਤਾਰ ਅਸੀਂ ਜੁੜੇ ਰਵਾਂਗੇ ਪੂਰਾ ਦਿਨ, ਤੁਹਾਨੂੰ ਸੱਚੀ ਸੁੱਚੀ ਸਾਫ ਸੁਥਰੀ ਤੇ ਬਿਲਕੁਲ ਹਕੀਕਤ ਮੁਖੀ ਕਵਰੇਜ ਜਿਹੜੀ ਉਹ ਦਿਖਾਵਾਂਗੇ ਤੇ ਨਾਲ ਦੀ ਨਾਲ ਉਹ ਗਿਆਨ, ਉਹ ਨੌਲੇਜ ਤੁਹਾਡੇ ਨਾਲ ਕੁਝ ਬੁੱਧੀਜੀਵੀ ਆਪਣੇ ਚੈਨਲ ਤੋਂ ਸਾਂਝੀ ਕਰਨਗੇ, ਜਿਹੜੀ ਵੋਟਾਂ ਦੇ ਟਾਈਮ ਦਰਮਿਆਨ ਤੁਹਾਨੂੰ ਸਮਝਣੀ ਤੇ ਸੁਣਨੀ ਬਹੁਤ ਜ਼ਰੂਰੀ ਹੈ। ਮੇਰੇ ਸਹਿਯੋਗੀ ਗਗਨਦੀਪ ਕਮਲਜੀਤ ਕੌਰ ਦੇ ਨਾਲ ਦੁਬਾਰਾ ਫਿਰ ਤੁਰੰਤ ਹਾਜ਼ਰ ਹੁੰਦੇ ਆ। ਤਦ ਤੱਕ ਲਈ ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ, ਬਹੁਤ ਮਿਹਰਬਾਨੀ।